ਹਾਂਜੀ ਪ੍ਰਧਾਨ ਜੀ, ਤੁਸੀਂ ਉਰੇ ਐਸਐਸਪੀ ਸਾਹਿਬ ਦੇ ਆਏ, ਕੀ ਗੱਲ ਹੋਈ ਐ ਸੀ?
ਦੇਖੋ ਜੀ, ਕੱਲ ਮਹਾਸ਼ਿਵਰਾਤਰੀ ਉਪਲਕਸ਼ ਮਾ ਜਾਗੋ ਦਾ ਆਯੋਜਨ ਹਰ ਸਾਲ ਅਸੀਂ ਕਰਦੇ ਹਾਂ। 43 ਸਾਲ ਹੋ ਗਏ ਸਾਨੂੰ shobha yatra ਕਰਦੇ ਹੋਏ, 43 ਸਾਲ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ। ਕੱਲ ਜਾਗੋ ਦਾ ਤੀਸਰਾ ਦਿਨ ਸੀਗਾ ਸਾਡਾ। ਆਰਿਆ ਸਮਾਜ ਚੌਂਕ ਤੋਂ ਜਾਗੋ ਬੜੀ ਧੂਮਧਾਮ ਦੇ ਨਾਲ, ਜਿਹਦੇ ਵਿੱਚ 400 ਤੋਂ 500 ਲੇਡੀਜ਼, ਬੱਚੇ, ਆਦਮੀ ਸੀਗੇ, ਉਹ ਜਾਗੋ ਚੱਲੀ ਹੈ। ਜਦੋਂ ਇਹ ਮਹੱਲਾ ਕਾਰਖਾਸ ਕਲੋਨੀ 'ਚ ਜਾਗੋ ਪਹੁੰਚੀ ਹੈ ਤਾਂ ਉੱਥੇ ਕੁਝ ਸ਼ਰਾਰਤੀ ਤੱਤਵਾਂ ਨੇ ਸਾਡੇ ਜਾਗੋ ਦੇ ਨਾਲ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਜਿਹੜੇ ਗਾਣ ਵਾਲੀ ਲੇਡੀ ਸੀ ਉਹਨਾਂ ਨਾਲ ਬਦਤਮੀਜ਼ੀ ਕੀਤੀ ਹੈ ਔਰ ਜਿਹੜੇ ਸਪੀਕਰ ਸੀਗੇ ਉਹ ਪੱਟ ਕੇ ਉਹ ਆਪਣੇ ਨਾਲ ਲੈ ਗਏ, ਜਿਹਦੇ ਵਿੱਚ ਸਾਡੇ ਜਿਹੜੇ ਨਾਲ ਸੰਗਤ ਚੱਲ ਰਹੀ ਸੀ 400-500 ਬੰਦਾ ਇਸ ਬਾਤ ਦਾ ਗਵਾਹ ਹੈਗਾ। ਤਾਂ ਅਸੀਂ ਇਸੀ ਬੰਦੇ ਦੇ, ਇੱਕ ਬੰਦੇ ਦਾ ਨਾਮ ਸਾਨੂੰ ਪਤਾ ਹੈ ਜਿਹੜਾ ਇਹਨੇ ਕਰਿਆ ਹੈਗਾ, ਉਹ ਸ਼ਿਵ ਕੁਮਾਰ ਹੈਗਾ, ਤਾਂ ਉਹਦਾ ਨਾਮ ਅਸੀਂ ਰਿਟਨ 'ਚ ਦਿੱਤਾ। ਉਸ ਤੋਂ ਬਾਅਦ ਜਦੋਂ ਜਾਗੋ ਆਰਿਆ ਸਮਾਜ ਪਹੁੰਚੀ ਹੈ ਤਾਂ ਉੱਥੇ 50 ਤੋਂ 60 ਬੰਦੇ ਹਥਿਆਰਾਂ ਦੇ ਨਾਲ ਲੈਸ ਉੱਥੇ ਖੜ੍ਹੇ ਸੀਗੇ। ਉਸ ਤੋਂ ਬਾਅਦ ਜਦ ਮੇਰਾ ਬੇਟਾ ਘਰ ਜਾਣ ਲੱਗਿਆ ਤਾਂ ਉਹਨਾਂ ਨੇ ਉਹਨਾਂ ਉੱਤੇ ਜਾਨਲੇਵਾ ਹਮਲਾ ਕੀਤਾ ਹੈ, ਜਿਨ੍ਹਾਂ ਦੇ ਹੱਥਾਂ ਵਿੱਚ ਚਾਕੂ, ਡੰਡੇ, ਪਤਾ ਨਹੀਂ ਕਿਸੇ ਨੇ ਗੱਡੀ ਤੋੜਨ ਦੀ ਵੀ ਕੋਸ਼ਿਸ਼ ਕਰੀ ਹੈ। ਮੇਰੇ ਬੇਟੇ ਨੇ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਹੈ। ਇਹ ਇੱਕ Patiala ਸ਼ਹਿਰ ਦੇ ਵਿੱਚ ਹਿੰਦੂਆਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਰਾਤ ਵੀ ਸਾਹਿਬ ਦੀ ਨੌਲੇਜ ਮੈਂ ਲਿਆਤਾ ਸੀ, ਐਸਐਚਓ ਸਾਹਿਬ ਦੀ ਨੌਲੇਜ ਮੈਂ ਲਿਆਤਾ ਸੀ। ਅੱਜ ਅਸੀਂ ਰਿਟਨ 'ਚ ਹੁਣ ਐਸਐਸਪੀ ਸਾਹਿਬ ਦੇ ਕੰਪਲੇਂਟ ਦਿੱਤੀ ਹੈ ਔਰ ਇਹਦੀ ਕਾਰਵਾਈ ਦੀ ਅਸੀਂ ਚਾਹੁੰਦੇ ਹਾਂ ਕਿ ਮਹਾਸ਼ਿਵਰਾਤਰੀ ਦਾ ਬਹੁਤ ਵੱਡਾ ਤਿਉਹਾਰ ਜਿਹੜਾ ਪਟਿਆਲੇ ਸ਼ਹਿਰ ਦਾ, ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਨੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਜਿਹੜੀ shobha yatra ਕਰਦੇ ਹੁੰਦੇ ਸੀ, ਕਿ ਬਹੁਤ ਵੱਡੀ shobha yatra ਪਟਿਆਲੇ ਸ਼ਹਿਰ ਵਿੱਚ ਹੁੰਦੀ ਹੈ, ਜਿਹੜੀ ਸਾਰੇ ਵਿਸ਼ਵ 'ਚ ਮਸ਼ਹੂਰ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਸ shobha yatra ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋਵੇ, ਕਿਉਂਕਿ shobha yatra ਦੇ ਨਾਲ Patiala ਸ਼ਹਿਰ ਦੇ ਸਾਰੇ ਸਨਾਤਨੀਆਂ ਦੀ ਭਾਵਨਾ ਜੁੜੀ ਹੋਈ ਹੈ। ਬਹੁਤ ਤੁਸੀਂ ਦੇਖਦੇ ਹੋ ਪ੍ਰੈਸ ਵਾਲੇ ਕਿੰਨਾ ਵੱਡਾ ਸਵਾਗਤ ਹੁੰਦਾ ਪਟਿਆਲੇ ਸ਼ਹਿਰ ਦੇ ਵਿੱਚ। ਤਾਂ ਸਾਨੂੰ ਡਰ ਹੈ ਕਿ ਕਹੀਂ ਇਹ ਇਸ ਤਰ੍ਹਾਂ ਦੀ ਸ਼ਰਾਰਤ shobha yatra ਦੇ ਵਿੱਚ ਜੇ ਹੋ ਗਈ ਤਾਂ ਪਟਿਆਲੇ ਸ਼ਹਿਰ ਦਾ ਮਾਹੌਲ ਸੰਭਾਲਣਾ ਮੁਸ਼ਕਿਲ ਹੋ ਜਾਏ।
ਕੀ ਪਤਾ ਲੱਗਿਆ ਜੀ ਕੋਈ ਕੀ ਕਾਰਨ ਹੋਇਆ ਸੀਗਾ ਜਿਹੜਾ ਹਮਲਾ ਕੀਤਾ ਗਿਆ?
ਨਹੀਂ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਅਸੀਂ ਐਪਲੀਕੇਸ਼ਨ ਦਈਏ, ਇਹ ਬੰਦੇ ਗ੍ਰਿਫਤਾਰ ਕਰਨਗੇ, ਉਹ ਦੱਸਣਗੇ ਵੀ ਕਿਉਂ ਇਹਦੇ ਪਿੱਛੇ ਕਿਸ ਬੰਦੇ ਦੀ ਸਾਜ਼ਿਸ਼ ਸੀ, ਕਿਹਨੇ ਨੇ ਭੇਜਿਆ ਸੀ ਮਾਹੌਲ ਖਰਾਬ ਕਰਨ ਵਾਸਤੇ।
ਨਾਲੇ ਤੁਹਾਡੀ ਜਾਗੋ ਦੇ ਵਿੱਚ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੁੰਦੇ ਆ ਜੀ, ਉਹਨਾਂ ਦੇ ਸਾਹਮਣੇ ਇਹ ਕਾਰਵਾਈ ਹੋਈ, ਵਾਰਦਾਤ ਹੋਈ ਹੈ?
ਕੋਤਵਾਲੀ ਦੇ ਐਸਐਚਓ ਬਲਕਾਰ ਸਿੰਘ, ਏਐਸਆਈ ਬਲਕਾਰ ਸਿੰਘ ਸੀਗੇ, ਉਹਨਾਂ ਦੇ ਸਾਹਮਣੇ ਹੀ ਸਾਰਾ ਕੁਝ ਹੋਇਆ, ਉਹਨਾਂ ਦੀ ਨੌਲੇਜ ਹੈ। ਆਰਿਆ ਸਮਾਜ 'ਚ ਜਿਹੜੇ ਬੰਦੇ ਗੁੰਡੇ ਇਕੱਠੇ ਕੀਤੇ ਗਏ ਸੀ ਉਹ ਵੀ ਉਹਨਾਂ ਦੀ ਨੌਲੇਜ ਹੈ।
ਤਾਂ ਰਾਤ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਕੋਈ?
ਕੀਤੀ ਹੈ ਥਾਣੇ ਉਹਨਾਂ ਨੇ, 4 ਨੰਬਰ ਡਿਵੀਜ਼ਨ ਲੱਗਦੀ ਸੀ ਜਿੱਥੇ ਵਾਰਦਾਤ ਹੋਈ ਹੈ, ਉੱਥੇ ਇਤਲਾਹ ਕਰੀ ਹੈ, ਉੱਥੋਂ ਪੁਲਿਸ ਆਈ ਹੈ ਸਾਡੇ ਕੋਲ। ਪੁਲਿਸ ਪ੍ਰਸ਼ਾਸਨ ਨੇ ਠੀਕ ਕਰਿਆ, ਰਾਤ ਵਧੀਆ ਮਾਹੌਲ ਸੰਭਾਲ ਲਿਆ। ਲੇਕਿਨ ਅਗਰ ਪੁਲਿਸ ਪ੍ਰਸ਼ਾਸਨ ਮੌਕੇ 'ਤੇ ਕਾਰਵਾਈ ਨਾ ਕਰਦਾ ਤਾਂ ਉੱਥੇ ਰਾਤ ਖੂਨ ਖਰਾਬਾ ਹੋ ਸਕਦਾ ਸੀ।
ਹੁਣ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਜੀ?
ਬਿਲਕੁਲ ਮਿਲੇ ਹੈ ਸਾਨੂੰ, ਐਸਐਸਪੀ ਸਾਹਿਬ ਤਾਂ ਹੈ ਨਹੀਂ, ਗਏ ਹੋਏ, ਪਰ ਉਹ ਅਸੀਂ ਐਪਲੀਕੇਸ਼ਨ ਦੇ ਚੱਲੇ ਹਾਂ ਉਹਨਾਂ ਦੇ ਜਿਹੜੇ ਨੀਚੇ ਅਫਸਰ।
ਕੀ ਮੰਗ ਕਰਦੇ ਹੋ ਤੁਸੀਂ?
ਬਿਲਕੁਲ ਕਾਰਵਾਈ ਦੀ ਮੰਗ ਹੈ, ਨਹੀਂ ਕਾਰਵਾਈ ਹੋਏਗੀ ਤਾਂ ਇਹ ਲੋਕ ਇਹਨਾਂ ਦੇ ਹੌਸਲੇ ਬੁਲੰਦ ਹੋਣਗੇ।
ਸ਼ਿਵਰਾਤਰੀ ਨੂੰ ਇਸ ਤੋਂ ਵੀ ਵੱਡੀ ਵਾਰਦਾਤ ਕਰ ਸਕਦੇ ਹੈ। ਜੇ ਅਗਰ ਚਲਦੀ ਜਾਗੋ 'ਚ 500 ਬੰਦੇ ਦੀ ਉਪਸਥਿਤੀ 'ਚ ਐਡਾ ਵੱਡਾ ਕਾਂਡ ਕਰ ਸਕਦੇ ਹੈ, ਤਾਂ ਸ਼ਿਵਰਾਤਰੀ ਨੂੰ ਤਾਂ ਦੇਖੋ ਹੁਣ ਇਹਨਾਂ ਦੀ ਕੀ ਮਨਸ਼ਾ ਹੈਗੀ ਹੈ, Patiala ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਮਨਸ਼ਾ ਹੈ ਜਾਂ ਇਹਦੇ ਪਿੱਛੇ ਕਿਹਨਾਂ ਦਾ ਦਿਮਾਗ ਚੱਲੇ, ਕਿਹੜੇ ਸ਼ਰਾਰਤੀ ਤੱਤ ਨੇ, ਇਹ ਤਾਂ ਪ੍ਰਸ਼ਾਸਨ ਦਾ ਕਰਨਾ ਪਤਾ ਕਰਨਾ। ਸਾਡਾ ਕੰਮ ਸੀ ਪ੍ਰਸ਼ਾਸਨ ਦੀ ਨੌਲੇਜ ਮਾ ਲਿਆਉਣਾ, ਅਸੀਂ ਲਿਆਤਾ। ਤਾਂ ਅੱਜ ਵੀ ਜਾਗੋ ਨਿਕਲਣੀ ਹੈ, ਸ਼ਿਵਰਾਤਰੀ ਦਾ ਡੇਲੀ ਨਿਕਲਣੀ ਹੈ। ਅਗਰ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਤਾਂ ਅੱਜ ਤਾਂ ਅਸੀਂ ਰਾਤ ਦਾ ਮਾਹੌਲ ਪ੍ਰਸ਼ਾਸਨ ਨੇ ਸੰਭਾਲ ਲਿਆ। ਅਸੀਂ ਵੀ ਬਹੁਤ ਕੋਸ਼ਿਸ਼ ਕਰੀ ਹੈ, ਮੈਂ ਮੁੰਡਿਆਂ ਨੂੰ ਰੋਕਿਆ ਵੀ ਨਹੀਂ, ਆਪਾਂ ਨੇ ਕੁਛ ਨਹੀਂ ਕਰਨਾ ਹਜੇ, ਤਾਂ ਆਪਾਂ ਕਾਨੂੰਨੀ ਕਾਰਵਾਈ ਕਰਨੀ ਹੈ, ਤਾਂ ਉਹ ਕਾਨੂੰਨੀ ਕਾਰਵਾਈ ਅਸੀਂ ਕਰ ਰਹੇ ਹਾਂ।
ਠੀਕ, thank you.